ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਅੱਜ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ੁਕਰਾਨੇ ਦੀ ਗੱਲ ਕਰਨੀ ਆ। ਹਮੇਸ਼ਾ ਹੀ ਉਸ ਵਾਹਿਗੁਰੂ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਚਾਹੀਦਾ। ਸ਼ੁਕਰਾਨੇ ਦੇ ਵਿੱਚ ਬਹੁਤ ਕੁਛ ਹੈ। ਕਈ ਵਾਰੀ ਅਸੀਂ ਉਸ ਪਰਮਾਤਮਾ, ਉਸ ਵਾਹਿਗੁਰੂ ਨਾਲ ਗਿਲੇ ਸ਼ਿਕਵੇ ਕਰਦੇ ਹਾਂ ਕਿ ਪਰਮਾਤਮਾ ਤੂੰ ਮੈਨੂੰ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ। ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੋਇਆ। ਆਓ ਛੋਟੀ ਜਿਹੀ ਮੈਂ ਸਾਖੀ ਤੁਹਾਡੇ ਨਾਲ ਸਾਂਝੀ ਕਰ ਲਵਾਂ। ਇੱਕ ਸ਼ੇਖ ਸਾਦੀ ਮੁਸਲਮਾਨਾਂ ਵੀਰਾਂ ਦੇ ਵਿੱਚ ਫਕੀਰ ਹੋਏ ਨੇ। ਉਹ ਰੋਜ਼ਾਨਾ ਹੀ ਨਮਾਜ਼ ਪੜ੍ਹਨ ਦੇ ਵਾਸਤੇ ਜਾਂਦੇ ਨੇ ਤੇ ਉਸ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਦੇ ਨੇ ਕਿ ਪਰਮਾਤਮਾ, ਰੋਜ਼ ਹੀ ਮੈਂ ਧੁੱਪ ਦੇ ਵਿੱਚ ਨੰਗੇ ਪੈਰੀਂ ਆਉਂਦਾ, ਕਈਆਂ ਨੂੰ ਮੈਂ ਵੇਖਦਾ ਵਾਂ ਬੜੇ ਕੀਮਤੀ ਘੋੜਿਆਂ ਦੇ ਉੱਤੇ ਆ ਰਹੇ ਨੇ ਤੇ ਕਈ ਮਹਾਰਾਜ ਊਠਾਂ ਦੇ ਉੱਤੇ ਆ ਰਹੇ ਨੇ, ਕਈਆਂ ਨੇ ਮਹਾਰਾਜ ਬੜੀਆਂ ਕੀਮਤੀ ਜੁੱਤੀਆਂ ਪਾਈਆਂ ਹੋਈਆਂ ਨੇ। ਉਸ ਅੱਲਾਹ ਤਾਲਾ ਦੇ ਨਾਲ ਬੜੇ ਮਿਹਣੇ ਮਾਰਦਾ, ਰੋਜ਼ਾਨਾ ਦਾ ਕੰਮ ਹੈ। ਤੇ ਅੱਜ ਵੀ ਸ਼ੇਖ ਸਾਦੀ ਆ ਰਿਹਾ ਤੇ ਮਿਹਣੇ ਮਾਰ ਰਿਹਾ ਉਸ ਅੱਲਾਹ ਤਾਲਾ ਨੂੰ ਕਿ ਅੱਲਾਹ, ਤੁਸੀਂ ਮੇਰੇ ਨਾਲ ਕੀ ਕੀਤਾ ਹੈ? ਕਿੰਨੇ ਲੋਕੀ ਕੀਮਤੀ ਜੁੱਤੀਆਂ ਪਾ ਕੇ ਆਉਂਦੇ ਨੇ, ਘੋੜਿਆਂ ਤੇ ਆਉਂਦੇ ਨੇ, ਕੋਈ ਊਠਾਂ ਦੇ ਉੱਤੇ ਆਉਂਦਾ, ਮੈਂ ਨੰਗੇ ਪੈਰੀਂ, ਪੈਰ ਸੜਦੇ ਨੇ ਮੇਰੇ। ਐਵੇਂ ਗਿਲੇ ਸ਼ਿਕਵੇ ਕਰਦਾ ਹੋਇਆ ਉਸ ਅੱਲਾ ਦੇ ਨਾਲ ਆ ਰਿਹਾ ਤੇ ਜਦੋਂ ਪੌੜੀਆਂ ਚੜ੍ਹਨ ਲੱਗਿਆ, ਧਿਆਨ ਪਿਆ ਸਿੱਧਾ ਤਾਂਹ ਨੂੰ ਤੇ ਪੌੜੀਆਂ ਦੇ ਉੱਤੇ ਉਹ ਬੰਦਾ ਜਾ ਰਿਹਾ ਜਿਹਦੀਆਂ ਦੋਨੋਂ ਲੱਤਾਂ ਵੱਢੀਆਂ ਹੋਈਆਂ, ਪੈਰ ਵੀ ਨਹੀਂ ਹੈਗੇ, ਪੌੜੀਆਂ ਦੇ ਨਾਲ ਚੱਲ ਕੇ ਜਾ ਰਿਹਾ। ਪੌੜੀਆਂ ਦੇ ਨਾਲ ਚੱਲਦਾ ਚੱਲਦਾ ਜਦੋਂ ਜਾ ਰਿਹਾ, ਸ਼ੇਖ ਸਾਦੀ ਨੇ ਦੇਖਿਆ ਤੇ ਕਹਿਣ ਲੱਗਾ ਵੀ ਅੱਲਾ ਤੇਰਾ ਸ਼ੁਕਰ ਹੈ, ਤੂੰ ਮੈਨੂੰ ਦੋ ਪੈਰ ਤੇ ਦਿੱਤੇ ਹੋਏ ਆ। ਜੇ ਤੇ ਤੂੰ ਉਹ ਮੈਨੂੰ ਦੋ ਪੈਰ ਵੀ ਨਾ ਦਿੰਦਾ ਤੇ ਫਿਰ ਮੈਂ ਕੀ ਕਰ ਲੈਂਦਾ? ਅੱਜ ਜਦੋਂ ਨਮਾਜ਼ ਪੜ੍ਹਨ ਲੱਗਾ ਨਾ ਤੇ ਸ਼ੁਕਰਾਨੇ ਦੇ ਨਾਲ ਜੁੜ ਗਿਆ, ਸ਼ੁਕਰਾਨੇ ਦੇ ਨਾਲ ਜੁੜਿਆ, ਏ ਅੱਲਾ ਤੇਰਾ ਸ਼ੁਕਰ ਹੈ ਕਿ ਤੂੰ ਮੈਨੂੰ ਦੋ ਪੈਰ ਤੇ ਦਿੱਤੇ ਹੋਏ ਆ। ਸ਼ੁਕਰਾਨਾ ਕਰਦਾ ਜਦੋਂ ਨਮਾਜ਼ ਪੜ੍ਹਨ ਵਾਸਤੇ ਬੈਠਾ ਨਾ, ਤੇ ਅੱਜ ਮਨ ਉਸ ਅੱਲਾ ਦੇ ਨਾਲ ਜੁੜ ਗਿਆ। ਇੰਨਾ ਆਨੰਦ ਆਇਆ, ਇੰਨਾ ਆਨੰਦ ਆਇਆ, ਇੰਨਾ ਆਨੰਦ ਆਇਆ ਕਿ ਅੱਜ ਨਮਾਜ਼ ਪੜ੍ਹਨ ਨੂੰ ਹਟਣ ਨੂੰ ਜੀ ਨਹੀਂ ਕਰਦਾ। ਨਮਾਜ਼ ਪੜ੍ਹੀ ਜਾ ਰਿਹਾ। ਆਨੰਦ ਦੇ ਵਿੱਚੋਂ ਉੱਠਿਆ ਸ਼ੁਕਰਾਨਾ ਕਰਦਾ ਹੋਇਆ ਕਿ ਮਹਾਰਾਜ ਅੱਲਾ, ਤੁਸੀਂ ਮੈਨੂੰ ਪੈਰ ਤੇ ਦਿੱਤੇ ਨਾ ਦੋ, ਜੇ ਤੁਸੀਂ ਪੈਰ ਨਾ ਦਿੰਦੇ ਮੈਂ ਕੀ ਕਰ ਲੈਂਦਾ। ਹਜੇ ਪੌੜੀਆਂ ਤੋਂ ਉਤਰਦਾ ਥੱਲੇ ਆ ਰਿਹਾ ਸੀ ਤੇ ਮਦਰਸੇ ਦਾ ਉਸਤਾਦ ਜਿਹੜਾ ਸੀ ਉਹ ਦੋ ਜੋੜੇ ਲੈ ਕੇ ਬੜੇ ਕੀਮਤੀ ਖਲੋਤਾ ਸੀ। ਕਹਿਣ ਲੱਗਾ ਸ਼ੇਖ ਸਾਦੀ ਨੂੰ, ਆ ਲੈ ਬੇਟਾ, ਅੱਜ ਤੁਹਾਡੇ ਮਦਰਸੇ ਦੇ ਵਿੱਚ ਸਾਰੇ ਵਿਦਿਆਰਥੀਆਂ ਨੂੰ 100 ਜੁੱਤੀਆਂ ਕੋਈ ਬੜੀਆਂ ਕੀਮਤੀ ਭੇਟ ਕਰਕੇ ਗਿਆ ਤੁਹਾਡੇ ਵਿਦਿਆਰਥੀਆਂ ਵਾਸਤੇ, ਤੇ ਮੈਂ ਤੇਰੇ ਵਾਸਤੇ ਵੀ ਜੁੱਤੀ ਲੈ ਕੇ ਆਇਆ। ਤੇ ਇਹ ਸ਼ੇਖ ਸਾਦੀ ਨੇ ਅੱਜ ਬੜੇ ਪਿਆਰ ਦੇ ਨਾਲ ਉਹ ਨਮਾਜ਼ ਪੜ੍ਹ ਕੇ ਅੱਜ ਬੜੇ ਪਿਆਰ ਦੇ ਨਾਲ ਮਸੀਤ ਦੀਆਂ ਨਾ ਸੀੜ੍ਹੀਆਂ ਉੱਤੇ ਮੱਥਾ ਟੇਕਿਆ ਕਿ ਅੱਲਾ, ਤੂੰ ਬੜਾ ਬੇਅੰਤ ਹੈ, ਅੱਜ ਮੈਂ ਤੇਰੇ ਸ਼ੁਕਰਾਨੇ ਨਾਲ ਜੁੜਿਆ, ਜ਼ਿੰਦਗੀ ਦੇ ਵਿੱਚ ਤੂੰ ਮੈਨੂੰ ਆਨੰਦ ਵੀ ਬਖਸ਼ਿਸ਼ ਕਰ ਦਿੱਤਾ, ਮੇਰੇ ਪੈਰਾਂ ਦਾ ਨੰਗੇਜ ਵੀ ਤੂੰ ਢੱਕ ਦਿੱਤਾ, ਨੰਗਾ ਪੈਰ ਵੀ, ਜਿਹੜੇ ਮੈਂ ਧੁੱਪ ਦੇ ਵਿੱਚ ਚੱਲ ਕੇ ਆਉਣਾ ਸਾਂ। ਮੈਨੂੰ ਅੱਜ ਪਤਾ ਲੱਗਾ ਕਿ ਸਾਰੀਆਂ ਜਿੰਨੀਆਂ ਵੀ ਵਡਿਆਈਆਂ ਨੇ, ਜਿੰਨੀਆਂ ਵੀ ਬਖਸ਼ਿਸ਼ਾਂ ਨੇ, ਉਹ ਸ਼ੁਕਰਾਨੇ ਦੇ ਵਿੱਚ ਨੇ। ਤੇ ਅੱਜ ਇਹ ਸ਼ੁਕਰਾਨੇ ਦੇ ਵਿੱਚੋਂ ਹਟਦਾ ਨਹੀਂ ਪਿਆਰਿਓ। ਇਸ ਕਰਕੇ ਹਮੇਸ਼ਾ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਸ਼ੁਕਰਾਨੇ ਨਾਲ ਜੁੜਿਆ ਕਰੋ ਕਿ ਪ੍ਰਮਾਤਮਾ, ਤੂੰ ਸਾਨੂੰ ਬਹੁਤ ਕੁਝ ਦਿੱਤਾ। ਪਹਿਲੀ ਗੱਲ ਕੰਚਨ ਵਰਗੀ ਦੇਹੀ ਦਿੱਤੀ ਹੈ, ਸੋਹਣਾ ਪਰਿਵਾਰ, ਧੀਆਂ, ਪੁੱਤਰ, ਕਾਰੋਬਾਰ ਪ੍ਰਮਾਤਮਾ ਦਿੱਤਾ ਹੈ। ਸ਼ੁਕਰਾਨਾ ਕਰੋਗੇ ਨਾ ਤੇ ਸ਼ੁਕਰਾਨੇ ਦੇ ਵਿੱਚ ਉਸ ਪ੍ਰਮਾਤਮਾ ਨੇ ਸਾਡੇ ਜ਼ਿੰਦਗੀ ਦੇ ਵਿੱਚ ਆਨੰਦ, ਖੇੜਾ, ਬਖਸ਼ਿਸ਼ਾਂ ਭਰ ਦੇਣੀਆਂ ਨੇ। ਹਮੇਸ਼ਾ ਹੀ ਸ਼ੁਕਰਾਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।